ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ Punjab Da channel ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 20 ਮਈ 2025 ਦਾ ਟਾਈਮ 25 ਹੋ ਚੁੱਕਾ ਤੇ ਟਾਈਮ ਕਰੀਬ ਰਾਤ ਦੇ 8 ਵੱਜਣ ਜਾ ਰਹੇ ਨੇ। ਗੱਲਬਾਤ ਆਉਂਦੇ ਦਿਨਾਂ ਦੇ ਮੌਸਮ ਬਾਰੇ ਕਰਾਂਗੇ। 19 ਮਈ ਨੂੰ ਜਿਹੜਾ ਇੱਕ ਮੀਂਹ ਹਨੇਰੀ ਦਾ ਅਲਰਟ ਦਿੱਤਾ ਸੀ, ਉਹ ਉਮੀਦ ਮੁਤਾਬਕ ਨਹੀਂ ਵਾਪਰਿਆ ਹੈਗਾ। ਉਹਦੇ ਲਈ ਅਸੀਂ ਮਾਫੀ ਚਾਹੁੰਦੇ ਹੈਗੇ। ਜੇ ਕਿਸੇ ਦਾ ਸਾਡੀ ਜਾਣਕਾਰੀ ਕਰਕੇ ਕਿਸੇ ਦਾ ਨੁਕਸਾਨ ਹੋਇਆ ਹੋਵੇ ਤਾਂ ਉਹਦੇ ਲਈ ਅਸੀਂ ਮਾਫੀ ਚਾਹੁੰਦੇ ਹੈਗੇ। ਬੀਤੀ ਕੱਲ ਜਿਹੜਾ ਸਿਸਟਮ ਲੱਗਣਾ ਸੀਗਾ, ਉਹ ਉਸਦੇ ਕਈ ਕਾਰਨ ਨੇ ਵੀ ਨਹੀਂ ਲੱਗਿਆ ਹੈਗਾ। ਵੈਸੇ ਉਮੀਦ ਹੈਗੀ ਸੀਗੀ ਵੀ ਟੁੱਟਵੇਂ ਜਿਹੇ ਇਲਾਕਿਆਂ 'ਚ ਇਹ ਬੱਦਲ ਜਿਹੜਾ ਮੀਂਹ ਦੇ ਕੇ ਜਾਂ ਬਹੁਤੇ ਇਲਾਕਿਆਂ 'ਚ ਹਨੇਰੀ ਛੱਡ ਸਕਦਾ ਹੈਗਾ, ਪਰ ਉਦਾਂ ਦਾ ਉਹ ਬੱਦਲ ਨਹੀਂ ਬਣਿਆ ਹੈਗਾ, ਕਿਉਂਕਿ ਇਦੋਂ ਪਹਿਲਾਂ ਇੱਕ ਰਾਤ ਨੂੰ ਜਿਹੜਾ ਜੰਮੂ ਕਸ਼ਮੀਰ ਉੱਪਰ ਦੀ ਜਾਂ ਹਿਮਾਚਲ ਉੱਪਰ ਦੀ ਇੱਕ ਬੱਦਲ ਲੰਘਿਆ ਸੀ ਬਣ ਕੇ ਮੀਂਹ ਹਨੇਰੀ ਵਾਲਾ, ਜਿਹਦੇ ਨਾਲ ਜਿਹੜਾ ਏਅਰ ਪ੍ਰੈਸ਼ਰ ਸੀ ਉਹ ਬੱਦਲ ਦੇ ਲੰਘਦੇ ਇੱਕਦਮ ਹੀ ਵੱਧ ਗਿਆ ਸੀ, ਜਿਹਦਾ ਕਰਕੇ ਜਦੋਂ 19 ਦੀ ਦੁਪਹਿਰ ਹੋਈ ਤਾਂ ਦੁਪਹਿਰ ਬਾਅਦ ਜਿਹੜਾ ਏਅਰ ਪ੍ਰੈਸ਼ਰ ਸੀ ਉਹ ਵੱਧ ਗਿਆ, ਜਿਹਦਾ ਕਰਕੇ ਮਾਹੌਲ ਜਿਹੜਾ 4-5 ਕਿਲੋਮੀਟਰ ਦੀ ਉਚਾਈ ਤੇ ਬਣਨਾ ਚਾਹੀਦਾ ਸੀਗਾ, ਉਹ ਉੱਦਾਂ ਦਾ ਮਾਹੌਲ ਬੱਦਲਵਾਈ ਦੇ ਨਵੀਂ ਬੱਦਲਵਾਈ ਦਾ ਨਿਰਮਾਣ ਹੋਣਾ ਸੀ ਜਿਹੜਾ, ਉੱਦਾਂ ਦਾ ਮਾਹੌਲ ਜਿਹੜਾ ਬੱਦਲਵਾਈ ਲਈ ਨਹੀਂ ਬਣਿਆ ਹੈਗਾ ਗਾ, ਜਿਹਦਾ ਕਰਕੇ 19 ਵਾਲਾ ਸਿਸਟਮ ਜਿਹੜਾ ਉਮੀਦਾਂ ਤੇ ਖਰਾ ਨਹੀਂ ਉਤਰ ਸਕਿਆ ਗਾ। ਸੋ ਉਹਦੇ ਲਈ ਮਾਫੀ ਚਾਹੁੰਦੇ ਆ, ਜੇ ਕਿਸੇ ਦਾ ਸਾਡੀ ਜਾਣਕਾਰੀ ਕਰਕੇ ਨੁਕਸਾਨ ਹੋਇਆ ਹੋਵੇ ਤਾਂ ਉਹਦੇ ਲਈ ਅਸੀਂ ਮਾਫੀ ਚਾਹੁੰਦੇ ਹੈਗੇ। ਸੋ ਅੱਗੇ ਦੀ ਗੱਲ ਕਰਦੇ ਆ ਕਿ ਕਾਫੀ ਕਾਰਨ ਹੈਗੇ ਨੇ, ਮਤਲਬ ਕਿ ਵੀ ਸਿਸਟਮ 19 ਵਾਲਾ ਕਿਉਂ ਨਹੀਂ ਲੱਗਿਆ, ਉਹਦੇ ਕਾਰਨ ਕਾਫੀ ਨੇ, ਪਰ ਅਸੀਂ ਮੋਟਾ ਜਿਹਾ ਕਾਰਨ ਹੀ ਇੱਥੇ ਦੱਸ ਰਹੇ ਹੈਗੇ। ਤੇ ਕੱਲ ਲਾਈਵ ਇਸ ਕਰਕੇ ਨਹੀਂ ਆਏ ਕਿਉਂਕਿ ਮੇਰੀ ਸਿਹਤ ਕਾਫੀ ਖਰਾਬ ਚੱਲ ਰਹੀ ਹੈ, ਕਈ ਦਿਨਾਂ ਤੋਂ ਮੈਨੂੰ ਫੀਵਰ ਹੋ ਰਿਹਾ, ਬੁਖਾਰ ਬਹੁਤ ਜ਼ਿਆਦਾ ਹੋ ਰਿਹਾ ਹੈਗਾ, ਜਿਹਦਾ ਕਰਕੇ ਜੋ ਆਪਾਂ ਬਿਮਾਰ ਹੁੰਦੇ ਆ ਤਾਂ ਕੁਝ ਵੀ ਆਪਣਾ ਮੋਬਾਈਲ ਮੂਲ ਦੇਖਣ ਨੂੰ ਜਿਹੜਾ ਜੀ ਨਹੀਂ ਕਰਦਾ ਹੈਗਾ ਗਾ। ਇਸ ਕਰਕੇ ਬੀਤੀ ਕੱਲ ਅਸੀਂ ਲਾਈਵ ਅਪਡੇਟ ਨਹੀਂ ਸਾਂਝੀ ਕੀਤੀ ਸੀਗੀ। ਸੋ ਅੱਗੇ ਦੀ ਗੱਲ ਕਰੀਏ ਤਾਂ ਅੱਗੇ 21-22 ਮਈ ਨੂੰ ਜਿਹੜਾ ਜ਼ਿਆਦਾਤਰ ਮੌਸਮ ਜਿਹੜਾ ਖੁਸ਼ਕ ਤੇ ਗਰਮ ਰਹਿ ਸਕਦਾ ਹੈਗਾ। ਦਿਨ ਵੇਲੇ ਪੁਰੇ ਦੀਆਂ ਹਵਾਵਾਂ ਚੱਲਦੀਆਂ ਰਹਿ ਸਕਦੀਆਂ, ਤੜਕਸਾਰ ਪੁਰੇ ਦੀ ਹਵਾ ਚੱਲਦੀ ਰਹਿ ਸਕਦੀ ਹੈ, ਪਰ ਦੁਪਹਿਰ ਬਾਅਦ ਪੁਰੇ ਦੀ ਹਵਾ ਜਿਹੜੀ ਮੱਠੀ ਪੈ ਸਕਦੀ ਹੈ, ਜਿਹੜੀ ਕਿ ਬੰਗਾਲ ਦੀ ਖਾੜੀ ਤੋਂ ਚੱਲ ਕੇ ਆ ਰਹੀ ਹੈ ਤੇ ਨਮੀ ਵਿੱਚ ਵਾਧਾ ਹੋ ਰਿਹਾ। ਨਮੀ ਵਿੱਚ ਵਾਧਾ ਹੋਣ ਦੇ ਕਾਰਨ ਹੁੰਮਸ ਤੇ ਮੁੜ ਕੇ ਪਸੀਨੇ ਵਾਲੀ ਗਰਮੀ ਵੀ ਜਿਹੜੀ ਅਸਹਿਣਸ਼ੀਲ ਗਰਮੀ ਜਿਹੜੀ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਉੱਤਰੀ ਰਾਜਸਥਾਨ ਦੇ ਵਿੱਚ ਤਾਂ ਅੱਜ ਵੀ ਜਿਹੜਾ ਦਿਨ ਦਾ ਪਾਰਾ ਹੈਗਾ 46 ਡਿਗਰੀ ਪਾਰ ਰਿਹਾ ਗੰਗਾ ਨਗਰ ਇਲਾਕੇ ਦੇ ਵਿੱਚ। ਇਸੇ ਤਰ੍ਹਾਂ ਹਰਿਆਣੇ ਦੇ ਵਿੱਚ ਵੀ 45 ਡਿਗਰੀ ਪਾਰ ਰਿਹਾ ਹੈਗਾ। ਤੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਟੈਂਪਰੇਚਰ ਦਿਨ ਦਾ ਜਿਹੜਾ ਪਾਰਾ ਸੀਗਾ ਉਹ 40, 41, 42 ਡਿਗਰੀ ਦੇ ਆਸ-ਪਾਸ ਰਿਕਾਰਡ ਹੁੰਦਾ ਰਿਹਾ ਹੈਗਾ। ਸੰਗਰੂਰ ਇਲਾਕੇ ਵਿੱਚ 44 ਡਿਗਰੀ ਅੱਜ ਦਿਨ ਦਾ ਵੱਧ ਤੋਂ ਵੱਧ ਪਾਰਾ ਰਿਕਾਰਡ ਹੋਇਆ, ਪਰ ਬਹੁਤੇ ਇਲਾਕਿਆਂ 'ਚ ਹਰਿਆਣਾ, ਰਾਜਸਥਾਨ ਨਾਲੋਂ ਜਿਹੜਾ ਦਿਨ ਦਾ ਪਾਰਾ ਘੱਟ ਰਿਕਾਰਡ ਹੋਇਆ। ਮਤਲਬ ਕਿ ਪੁਰਾ ਚੱਲਣ ਕਰਕੇ ਪੰਜਾਬ ਵਿੱਚ ਪੁਰੇ ਦੇ ਬੁੱਲੇ ਨੇ ਉਹ ਜਿਹੜੇ ਹਰਿਆਣਾ ਤੇ ਰਾਜਸਥਾਨ ਨਾਲੋਂ ਥੋੜੇ ਜ਼ਿਆਦਾ ਦੇਖੇ ਜਾ ਰਹੇ ਨੇ, ਜਿਹਦਾ ਕਰਕੇ ਪੰਜਾਬ ਵਿੱਚ ਹੁੰਮਸ ਤੇ ਵੱਟ ਵਾਲੀ ਗਰਮੀ ਬਣੀ ਹੋਈ ਹੈ, ਜਿਹਦਾ ਕਰਕੇ ਆਮ ਨਾਲੋਂ ਮਤਲਬ ਕਿ ਅਸਹਿਣਸ਼ੀਲ ਗਰਮੀ ਜਿਹੜੀ ਸਮੁੱਚਾ ਸੂਬਾ ਵਾਸੀਆਂ ਨੂੰ ਮਹਿਸੂਸ ਹੋ ਰਹੀ ਹੈ, ਤਲਖੀ ਜਿਹੀ ਮਹਿਸੂਸ ਹੋ ਰਹੀ ਹੈ, ਮੁੜ ਕੇ ਪਸੀਨੇ ਵਾਲੀ ਗਰਮੀ ਮਹਿਸੂਸ ਹੋ ਰਹੀ ਹੈ। ਇਹ ਆਉਂਦੇ ਦਿਨਾਂ ਵਿੱਚ ਵੀ ਇਹ ਜਿਹੜਾ ਟ੍ਰੈਂਡ ਅੱਗੇ ਜਾਰੀ ਰਹਿ ਸਕਦਾ, ਕਿਉਂਕਿ ਪੁਰੇ ਦੀਆਂ ਹਵਾਵਾਂ ਅਗਲੇ 5-7 ਦਿਨ ਜਾਂ ਅਗਲੇ 8-10 ਦਿਨ ਇਸੇ ਤਰ੍ਹਾਂ ਪੰਜਾਬ ਵਿੱਚ ਪੁੱਜਦੀਆਂ ਰਹਿਣਗੀਆਂ, ਨਮੀ ਵਿੱਚ ਵਾਧਾ ਹੁੰਦਾ ਰਹਿਣਾ, ਜਿਹਦਾ ਕਰਕੇ ਮੁੜ ਕੇ ਪਸੀਨੇ ਵਾਲੀ ਗਰਮੀ ਲਗਾਤਾਰ ਬਣੀ ਰਹਿਣੀ ਹੈਗੀ। 21 ਤੇ 22 ਮਈ ਦੀ ਗੱਲ ਕਰੀਏ ਤਾਂ ਇਹਨਾਂ ਦਿਨਾਂ ਵਿੱਚ ਜ਼ਿਆਦਾਤਰ ਖੁਸ਼ਕ ਰਹੂ ਮੌਸਮ, ਪਰ ਪੁਰੇ ਦੇ ਚੱਲਣ ਕਾਰਨ ਦੁਪਹਿਰ ਬਾਅਦ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਆ, ਜਿਹੜੇ ਥੋੜੇ ਬਹੁਤ ਖੇਤਰਾਂ 'ਚ ਮੀਂਹ ਹਨੇਰੀ ਨੂੰ ਸੱਦਾ ਦੇ ਸਕਦੇ ਆ। ਹਾਲਾਂਕਿ ਵੱਡੇ ਪੱਧਰ ਤੇ ਮੀਂਹ ਹਨੇਰੀ ਦੇ ਚਾਂਸ 21, 22 ਨੂੰ ਨਹੀਂ ਹੈਗੇਗੇ। 23 ਜਾਂ 24 ਤੇ 25, ਇਹਨਾਂ ਤਿੰਨ ਦਿਨਾਂ ਵਿੱਚ ਕਿਸੇ ਇੱਕ ਦਿਨ ਹਲਚਲ ਹੋ ਸਕਦੀ ਹੈ, ਚਾਹੇ 23 ਜਾਂ 24 ਨੂੰ ਹੋ ਜੇ, ਚਾਹੇ 24 ਜਾਂ 25 ਨੂੰ ਹੋ ਜੇ। ਇਹਨਾਂ ਦਿਨਾਂ ਵਿੱਚ ਇੱਕ ਅੱਧੀ ਵਾਰੀ ਟੁੱਟਵੇਂ ਜਿਹੇ ਖੇਤਰਾਂ ਵਿੱਚ ਅਸਥਾਈ ਰਾਹਤ ਜ਼ਰੂਰ ਮਿਲ ਸਕਦੀ ਹੈ। ਟੁੱਟਵੇਂ ਜਿਹੇ ਖੇਤਰਾਂ 'ਚ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਆ, ਜਿਹੜੇ ਮੀਂਹ ਹਨੇਰੀ ਨੂੰ ਸੱਦਾ ਦੇ ਸਕਦੇ ਆ। ਹਾਲਾਂਕਿ ਵੱਡੇ ਪੱਧਰ ਤੇ ਮੀਂਹ ਦੀ ਕਾਰਵਾਈ ਨਹੀਂ ਹੋਊਗੀ, ਪਰ ਜਿਹੜੀ 23 ਜਾਂ 24 ਨੂੰ ਕਾਰਵਾਈ ਹੋਊ, ਉਹਦੇ ਨਾਲ 1-2 ਡਿਗਰੀ ਟੈਂਪਰੇਚਰ ਜ਼ਰੂਰ ਘਟੂਗਾ, ਮਤਲਬ ਕਿ ਅਸਥਾਈ ਰਾਹਤ ਕਹਿ ਸਕਦੇ ਹੈਗੇ। ਵੱਡੇ ਪੱਧਰ ਤੇ ਰਾਹਤ ਤਾਂ ਟੈਂਪਰੇਚਰ ਤੋਂ, ਗਰਮੀ ਤੋਂ ਨਹੀਂ ਮਿਲ ਸਕਦੀਗੀ, ਪਰ ਅਸਥਾਈ ਰਾਹਤ ਥੋੜੇ ਸਮੇਂ ਲਈ ਜ਼ਰੂਰ ਮਿਲੂ। ਜਿੱਥੇ ਜਿੱਥੇ ਕਿਤੇ ਮੀਂਹ ਹਨੇਰੀ ਦੀ ਹਲਚਲ ਹੋਊਗੀ, ਉੱਥੇ ਥੋੜੇ ਸਮੇਂ ਲਈ ਜਿਹੜੀ ਗਰਮੀ ਤੋਂ ਰਾਹਤ ਜ਼ਰੂਰ ਮਿਲਦੀ ਦਿਖਾਈ ਦੇ ਸਕਦੀ ਹੈਗੀ। ਉਸ ਤੋਂ ਬਾਅਦ 25 ਤਰੀਕ ਤੋਂ ਬਾਅਦ, 25 ਮਈ ਤੋਂ ਬਾਅਦ ਜਿਹੜਾ 26, 27, 28, ਇਹਨਾਂ ਦਿਨਾਂ ਵਿੱਚ ਜ਼ਿਆਦਾਤਰ ਖੁਸ਼ਕ ਰਹਿ ਸਕਦਾ ਮੌਸਮ ਤੇ ਗਰਮ ਵੀ ਰਹਿ ਸਕਦਾ ਹੈਗਾ। ਪਰ 29, 30 ਮਈ ਜਾਂ 31 ਮਈ, ਇਹਨਾਂ ਦਿਨਾਂ ਵਿੱਚ ਪੰਜਾਬ ਦੇ ਵਿੱਚ ਪ੍ਰੀ ਮੌਨਸੂਨ ਹਲਚਲ ਜਿਹੜੀ ਸ਼ੁਰੂ ਹੋਣ ਦੀ ਸੰਭਾਵਨਾ ਬਣਦੀ ਜਾਪ ਰਹੀ ਹੈਗੀ। ਇਹ ਕਹਿ ਸਕਦੇ ਹੈਗੇ ਮਈ ਜਾਂਦੇ ਜਾਂਦੇ ਮਈ ਦੇ ਅਖੀਰਲੇ ਦਿਨਾਂ ਵਿੱਚ ਜਿਹੜਾ ਇੱਕ ਅੱਧੀ ਮੀਂਹ ਦੀ ਵਧੀਆ ਝੱਟ ਲੱਗ ਸਕਦੀ ਆ। ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚ ਇਦਾਂ ਦੀ ਸੰਭਾਵਨਾ ਜਾਪ ਰਹੀ ਹੈ ਵੀ ਇੱਕ ਅੱਧਾ ਸਿਸਟਮ ਜਿਹੜਾ ਤਕੜਾ ਲੱਗ ਸਕਦਾ ਮਈ ਦੇ ਅਖੀਰਲੇ ਦਿਨਾਂ ਵਿੱਚ, ਖਾਸ ਕਰਕੇ 29, 30, 31 ਮਈ, ਇਹਨਾਂ ਦਿਨਾਂ ਵਿੱਚ ਬਹੁਤੇ ਖੇਤਰਾਂ 'ਚ ਪ੍ਰੀ ਮੌਨਸੂਨ ਸੀਜ਼ਨ ਦੀ ਜਿਹੜੀ ਸ਼ੁਰੂਆਤ ਹੋ ਸਕਦੀ ਹੈ ਪੰਜਾਬ ਦੇ ਵਿੱਚ। ਜੇ ਮੌਨਸੂਨ ਦੀ ਗੱਲ ਕਰੀਏ ਤਾਂ ਮੌਨਸੂਨ ਤੈਅ ਸਮੇਂ ਤੋਂ 8-10 ਦਿਨ ਪਹਿਲਾਂ ਜਿਹੜੀ, 8-10 ਦਿਨ ਪਹਿਲਾਂ ਜਿਹੜੀ ਦਸਤਕ ਦੇ ਸਕਦੀ ਹੈ ਕੇਰਲ ਦੇ ਵਿੱਚ। ਮਤਲਬ ਕਿ 22 ਜਾਂ 23 ਜਾਂ 24 ਮਈ ਨੂੰ ਜਿਹੜਾ ਕੇਰਲ ਵਿੱਚ ਮੌਨਸੂਨ ਬੜੀ ਧਮਾਕੇਦਾਰ ਐਂਟਰੀ ਹੋਊਗੀ, ਬੜੀ ਜ਼ਬਰਦਸਤ ਉੱਥੇ ਮੀਂਹ ਦੇਖਣ ਨੂੰ ਮਿਲ ਸਕਦਾ ਗਾ, ਜਿਹਦਾ ਕਰਕੇ ਉੱਥੇ ਧਮਾਕੇਦਾਰ ਐਂਟਰੀ ਹੋਣ ਦੀ ਸੰਭਾਵਨਾ ਮੌਨਸੂਨ ਦੀ। ਉਸ ਤੋਂ ਬਾਅਦ ਜਿਹੜੀ ਮੌਨਸੂਨ ਹੈਗੀ ਬੜੀ ਤੇਜ਼ੀ ਨਾਲ ਮੱਧ ਭਾਰਤ ਨੂੰ ਕਵਰ ਕਰੂਗੀ ਤੇ ਉੱਤਰ ਭਾਰਤ ਤੱਕ ਕਦੋਂ ਤੱਕ ਪੁੱਜਦੀ ਹੈ, ਉਹ ਹਲੇ ਦੇਖਣਾ ਇੰਟਰਸਟਿੰਗ ਹੋਊਗਾ। ਮਤਲਬ ਕਿ ਆਉਂਦੇ ਦਿਨਾਂ ਵਿੱਚ ਲਗਾਤਾਰ ਤੁਹਾਡੇ ਨਾਲ ਅਪਡੇਟ ਸਾਂਝੀ ਕਰਦੇ ਰਹਾਂਗੇ। ਪਰ ਹਾਲ ਦੀ ਘੜੀ ਮੱਧ ਭਾਰਤ ਨੂੰ ਬੜੀ ਤੇਜ਼ੀ ਨਾਲ ਇਹ ਮੌਨਸੂਨ ਪੌਣਾਂ ਜਿਹੜੀਆਂ ਕਵਰ ਕਰਨਗੀਆਂ। ਇੱਕ ਅਰਬ ਸਾਗਰ ਦੇ ਵਿੱਚ ਲੋ ਪ੍ਰੈਸ਼ਰ ਏਰੀਆ ਬਣਦਾ ਦਿਖਾਈ ਦੇ ਰਿਹਾ, ਜਿਹੜਾ ਤਕੜਾ ਹੋ ਕੇ ਡੀਪ ਡਿਪਰੈਸ਼ਨ ਵੀ ਬਣ ਸਕਦਾ, ਜਿਹਦੇ ਕਾਰਨ ਅਰਬ ਸਾਗਰ ਦੇ ਨਾਲ ਲੱਗਦੇ ਇਲਾਕਿਆਂ ਵਿੱਚ ਜਿਹੜਾ ਭਾਰੀ ਤੋਂ ਭਾਰੀ ਮੀਂਹ ਜਿਹੜਾ ਦੇਖਣ ਨੂੰ ਮਿਲ ਸਕਦਾ ਗਾ। ਤੇ ਇਸੇ ਕਾਰਨ ਹੀ ਮਤਲਬ ਕਿ ਬੰਗਾਲ ਦੀ ਖਾੜੀ ਵਿੱਚ ਵੀ ਇੱਕ ਲੋ ਪ੍ਰੈਸ਼ਰ ਏਰੀਆ ਬਣਦਾ ਦਿਖਾਈ ਦੇ ਰਿਹਾ, ਜਿਹਦਾ ਕਰਕੇ ਮੌਨਸੂਨ ਦੇ ਤੇਜ਼ੀ ਨਾਲ ਅੱਗੇ ਵਧਣ ਦੀ ਜਿਹੜੀ ਸੰਭਾਵਨਾ ਜਾਪ ਰਹੀ ਹੈਗੀ। ਸੋ ਕੁੱਲ ਮਿਲਾ ਕੇ ਕਹਾਣੀ ਇਹ ਹੈਗੀ, 21, 22 ਨੂੰ ਪੰਜਾਬ ਵਿੱਚ ਕਿਤੇ ਕਿਤੇ ਛਿੜਕ ਖਰਾਟਾ, ਕਿਤੇ ਨਿੱਕੀ ਮੋਟੀ ਹਲਚਲ ਦੀ ਸੰਭਾਵਨਾ ਬਣੀ ਰਹੂਗੀ। ਜਿੱਥੇ ਕਿਤੇ ਬੱਦਲ ਬਣਦੇ ਦਿਖਾਈ ਦਿੱਤੇ ਤਾਂ ਪਹਿਲਾਂ ਅਪਡੇਟ ਕਰ ਦਿੱਤੀ ਜਾਊਗੀ। ਕਿਤੇ ਹਨੇਰੀ ਬੁੱਲੇ ਨੂੰ ਸੱਦਾ ਦੇ ਸਕਦੇ ਆ, ਭਾਵੇਂ ਉਹ ਥੋੜੇ ਦੋ ਚਾਰ ਜ਼ਿਲ੍ਹਿਆਂ ਵਿੱਚ ਹੀ ਬੱਦਲ ਬਣਨ, ਪਰ ਉਹ ਹਨੇਰੀ ਬੁੱਲੇ ਨੂੰ ਇੱਕ ਅੱਧੀ ਵਾਰੀ ਸੱਦਾ ਦੇ ਸਕਦੇ ਨੇ, ਇਦਾਂ ਦੀ ਸੰਭਾਵਨਾ ਜਾਪ ਰਹੀ ਆ। ਪਰ ਜ਼ਿਆਦਾਤਰ ਖੇਤਰਾਂ 'ਚ ਜ਼ਿਆਦਾਤਰ ਟਾਈਮ ਮੌਸਮ ਖੁਸ਼ਕ ਬਣਿਆ ਰਹੂਗਾ। 23 ਜਾਂ 24, 25 ਮਈ, ਇਹਨਾਂ ਦਿਨਾਂ ਵਿੱਚ ਕਿਸੇ ਇੱਕ ਦਿਨ ਵੱਡੇ ਪੱਧਰ ਤੇ ਬਹੁਤੇ ਇਲਾਕਿਆਂ ਵਿੱਚ ਟੁੱਟਵੇਂ ਜਿਹੇ ਖੇਤਰਾਂ 'ਚ ਮੀਂਹ ਹਨੇਰੀ ਦੀ ਹਲਚਲ ਜਿਹੜੀ ਦੇਖਣ ਨੂੰ ਮਿਲ ਸਕਦੀ ਹੈ। ਹਾਲਾਂਕਿ ਬਹੁਤੇ ਗਰਮੀ ਤੋਂ ਕੋਈ ਖਾਸ ਰਾਹਤ ਦੀ ਸੰਭਾਵਨਾ ਹਾਲ ਦੀ ਘੜੀ ਨਹੀਂ ਜਾਪ ਰਹੀ ਹੈਗੀ। ਖਾਸ ਕਰਕੇ ਰਾਜਸਥਾਨ ਵਾਲਿਆਂ ਤੋਂ ਹਲੇ ਕੋਈ ਵੀ ਸੰਭਾਵਨਾ ਰਾਹਤ ਦੀ ਨਹੀਂ ਦਿਖਾਈ ਦੇ ਰਹੀ ਹੈਗੀ। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।